ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਨੇ ਸੰਗਰੂਰ ਵਿਖੇ ਕੈਂਸਰ ਕੇਅਰ ਬੱਸਾਂ ਨੂੰ ਵਿਖਾਈ ਹਰੀ ਝੰਡੀ। ਆਪਣੇ ਸੰਬੋਧਨ ਦੌਰਾਨ ਆਮ ਲੋਕਾਂ ਨੂੰ ਫਸਲਾਂ ਤੇ ਸਪਰੇਹਾਂ ਕਰਨ ਤੋਂ ਗੁਰੇਜ਼ ਕਰਨ ਦੀ ਵੀ ਕੀਤੀ ਅਪੀਲ। ਆਰਗੈਨਿਕ ਖੇਤੀ ਕਰਨ ਤੇ ਹਵਾ ਨੂੰ ਦੂਸ਼ਿਤ ਨਾ ਕਰਨ ਦੀ ਵੀ ਆਖੀ ਗੱਲ।
ਸਾਡੀ ਝੋਨਾ ਬੈਲਟ, ਸਪਰੇਆਂ, ਉਹ ਉਹ ਸਪਰੇਆਂ ਜਿਹੜੀਆਂ ਬੈਨ ਨੇ, ਦੁਨੀਆ 'ਚ ਬੈਨ ਨੇ, ਪਰ ਪੁਰਾਣੀਆਂ ਸਰਕਾਰਾਂ ਨੇ ਕੋਈ ਧਿਆਨ ਨਹੀਂ ਦਿੱਤਾ ਕਿ ਇਹਨਾਂ ਸਪਰੇਆਂ ਨੂੰ ਆਪਾਂ ਵੀ ਫਸਲਾਂ ਤੇ ਕਰਨ ਤੋਂ ਰੋਕੀਏ। ਉਹੀ ਸਪਰੇਹਾਂ ਦਾਣਿਆਂ ਵਿੱਚ ਦੀ, ਝੋਨੇ ਵਿੱਚ ਦੀ, ਬਾਜਰਿਆਂ ਵਿੱਚ ਦੀ, ਮੱਕੀਆਂ ਵਿੱਚ ਦੀ ਸਾਡੇ ਸਰੀਰਾਂ 'ਚ ਐਂਟਰ ਕਰ ਗਈ। ਸੋ ਬੜੀ ਵੱਡੀ ਇੱਕ ਅਲਾਮਤ ਹੋ ਗਈ ਸੀ। ਜਦੋਂ ਮੈਂ ਐਮਪੀ ਸੀ ਤਾਂ ਮੈਂ ਉਸ ਵੇਲੇ ਵੀ ਕਾਫੀ ਕੋਸ਼ਿਸ਼ ਕੀਤੀ ਕਿ ਕਿਵੇਂ ਨਾ ਕਿਵੇਂ ਜਾਗਰੂਕ ਕਰੀਏ ਲੋਕਾਂ ਨੂੰ ਕਿ ਆਰਗੈਨਿਕ ਖੇਤੀ ਵੱਲ ਚੱਲੀਏ ਜਾਂ ਉਹ ਚੀਜ਼ਾਂ ਜਿਹੜੀਆਂ ਕੈਂਸਰ ਫੈਲਾਉਂਦੀਆਂ ਨੇ ਉਹਨਾਂ ਨੂੰ ਆਪਾਂ ਆਪਣੇ ਵੱਲੋਂ ਘੱਟ ਕਰੀਏ, ਪਾਣੀ ਨੂੰ ਆਪਾਂ ਦੂਸ਼ਿਤ ਨਾ ਕਰੀਏ, ਹਵਾ ਨੂੰ ਦੂਸ਼ਿਤ ਨਾ ਕਰੀਏ। ਚਲੋ ਜਿੰਨੇ ਕੁ ਪਰਸੈਂਟ ਫਰਕ ਪਿਆ ਹੋਊਗਾ, ਉਦੋਂ ਵੀ ਪਿਆ ਹੋਊਗਾ।
ਸੰਗਰੂਰ ਵਿਖੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਰਕਾਰੀ ਨਰਸਿੰਗ ਟ੍ਰੇਨਿੰਗ ਸਕੂਲ ਦਾ ਕੀਤਾ ਉਦਘਾਟਨ। ਨਰਸਿੰਗ ਦੀਆਂ ਵਿਦਿਆਰਥਣਾਂ ਦੇ ਨਾਲ ਵੀ ਕੀਤੀ ਗੱਲਬਾਤ ਤੇ ਇਸ ਦੇ ਨਾਲ ਹੀ ਜਥੇਦਾਰ ਕਰਤਾਰ ਸਿੰਘ ਦਰਵੇਸ਼ ਸਕੂਲ ਆਫ ਐਮੀਨੈਂਸ ਦਾ ਵੀ ਕੀਤਾ ਉਦਘਾਟਨ। ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਨਵ ਨਿਯੁਕਤ ਪਟਵਾਰੀਆਂ ਨੂੰ ਚੰਡੀਗੜ੍ਹ ਦੇ ਮਿਊਨਿਸਪਲ ਭਵਨ ਵਿਖੇ ਵੰਡੇ ਨਿਯੁਕਤੀ ਪੱਤਰ। ਕਿਹਾ, ਇਮਾਨਦਾਰ ਸਰਕਾਰ ਚੁਣੀ ਗਈ ਤਾਂ ਚੁਣੇ ਗਏ ਇਮਾਨਦਾਰ ਪਟਵਾਰੀ। ਨਾਲ ਹੀ ਸਾਰਿਆਂ ਨੂੰ ਦਿੱਤੀਆਂ ਸ਼ੁਭ ਕਾਮਨਾਵਾਂ।
ਸੋ ਇਹ ਮੈਨੂੰ ਬੜੀ ਖੁਸ਼ੀ ਹੋਈ ਅੱਜ ਕਿ ਤੁਸੀਂ ਸਾਰਿਆਂ ਨੇ ਪੁਰਾਣੇ ਪਟਵਾਰੀਆਂ ਕੋਲ ਟ੍ਰੇਨਿੰਗ ਨਹੀਂ ਲਈ। ਜੇ ਤੁਸੀਂ ਉਹਨਾਂ ਕੋਲ ਟ੍ਰੇਨਿੰਗ ਲਈ ਹੁੰਦੀ ਤੇ ਸ਼ਾਇਦ ਅੱਜ ਅੱਧੇ ਕੀ ਬੈਠੇ ਹੁੰਦੇ, ਅੱਧੇ ਕਹਿਣਾ ਚੱਲ ਪਟਵਾਰੀ ਬਣ ਗਏ, ਕੋਈ ਨਹੀਂ, ਆਜੂਗੀ ਲੈਟਰ, ਨਿਯੁਕਤੀ ਪੱਤਰ ਘਰੇ ਆਜੂਗਾ। ਸੋ ਤੁਸੀਂ ਸਾਰੇ ਆਏ, ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ। ਮੇਰੀ ਤੁਹਾਨੂੰ ਬੇਨਤੀ ਹੈ ਕਿ ਇਮਾਨਦਾਰ ਸਰਕਾਰ ਬਣਾਈ ਆਪਾਂ ਸਾਰਿਆਂ ਨੇ, ਇਮਾਨਦਾਰ ਮੁੱਖ ਮੰਤਰੀ ਚੁਣਿਆ, ਇਮਾਨਦਾਰ ਸਾਰੇ ਵਰਕਰ ਸਾਹਿਬਾਨ ਸੇਵਾਦਾਰ ਬਣ ਕੇ, ਮੈਂ ਤੇ ਆਪਣੇ ਆਪ ਨੂੰ ਵਰਕਰ ਸਮਝਦਾ ਹਮੇਸ਼ਾ ਹੀ, ਨਿਮਾਣੇ ਬਣ ਕੇ, ਕਿਉਂਕਿ ਸਤਿਗੁਰ ਨੇ ਕਿਰਪਾ ਕੀਤੀ ਹੈ। ਜਿਵੇਂ ਇਮਾਨਦਾਰ ਸਰਕਾਰ ਬਣੀ, ਇਵੇਂ ਤੁਸੀਂ ਅੱਜ ਇਮਾਨਦਾਰ ਪਟਵਾਰੀ ਚੁਣੇ ਗਏ, ਸਾਡੀਆਂ ਬੱਚੀਆਂ ਚੁਣੀਆਂ ਗਈਆਂ ਪਟਵਾਰੀ, ਕਿਉਂਕਿ ਪਟਵਾਰੀ ਵਰਡ ਇਹੋ ਜਿਹਾ ਹੋ ਗਿਆ ਸੀ ਪੰਜਾਬ ਦੇ ਵਿੱਚ। ਪੁਰਾਣੇ ਬਜ਼ੁਰਗਾਂ ਨੂੰ ਪੁੱਛ ਕੇ ਦੇਖਿਓ, ਪਟਵਾਰੀ ਤੋਂ ਡਰਨ ਲੱਗ ਪਏ ਸੀ ਲੋਕ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਬਣੇ ਨਵੇਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ। ਬੀਬੀ ਸਤਵੰਤ ਕੌਰ ਨੂੰ ਚੁਣਿਆ ਗਿਆ ਪੰਥਕ ਕੌਂਸਲ ਦਾ ਚੇਅਰਪਰਸਨ। ਗੁਰਦੁਆਰਾ ਬੁਰਜ ਅਕਾਲੀ ਫੂਲਾ ਸਿੰਘ ਵਿਖੇ ਹੋਏ ਇਜਲਾਸ ਦੌਰਾਨ ਹੋਈ ਚੋਣ।
ਗਿਆਨੀ ਹਰਪ੍ਰੀਤ ਸਿੰਘ ਦੇ ਨਵੇਂ ਅਕਾਲੀ ਦਲ ਦੇ ਪ੍ਰਧਾਨ ਬਣਨ ਤੋਂ ਬਾਅਦ ਅਕਾਲੀ ਦਲ ਬਾਦਲ ਦੇ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਨੇ ਲਗਾਏ ਗਿਆਨੀ ਹਰਪ੍ਰੀਤ ਸਿੰਘ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕਰਨ ਦੇ ਇਲਜ਼ਾਮ। ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੱਖਰਾ ਚੁੱਲ੍ਹਾ ਸਮੇਟਣ ਦਾ ਫਰਮਾਨ ਦੇਣ ਵਾਲੇ ਨੇ ਆਪ ਹੀ ਬਾਲਿਆ ਵੱਖਰਾ ਚੁੱਲ੍ਹਾ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਵਿੱਚ ਦੂਜੇ ਦਿਨ ਕੀਤੀ ਸੇਵਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਰਸਤਾ ਸਾਫ਼ ਕਰਨ ਦੇ ਨਾਲ ਨਾਲ ਜੋੜਾ ਘਰ ਵਿੱਚ ਕੀਤੀ ਜੋੜੇ ਸਾਫ਼ ਕਰਨ ਦੀ ਸੇਵਾ ਤੇ ਕੀਤਾ ਗੁਰਬਾਣੀ ਦਾ ਸਰਵਣ। ਪੰਜਾਬ ਭਾਜਪਾ ਦੇ ਜਨਰਲ ਸਕੱਤਰ ਦਿਆਲ ਸਿੰਘ ਸੋਢੀ ਨੇ ਦਿੱਤਾ ਅਕਾਲੀ ਭਾਜਪਾ ਗਠਬੰਧਨ ਨੂੰ ਲੈ ਕੇ ਵੱਡਾ ਬਿਆਨ। ਕਿਹਾ, ਭਾਜਪਾ ਨੂੰ ਪੰਜਾਬ ਦੇ ਵਿੱਚ ਵਿਸਾਖੀਆਂ ਦੀ ਨਹੀਂ ਲੋੜ ਤੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਇਕੱਲੇ ਹੀ ਲੜੇਗੀ ਭਾਜਪਾ।
ਦੇਖੋ, ਭਾਰਤੀ ਜਨਤਾ ਪਾਰਟੀ ਬੂਥ ਲੈਵਲ ਤੋਂ ਲੈ ਕੇ ਆਪਣੀ ਪੂਰੀ ਮਜ਼ਬੂਤੀ ਵੱਲ ਵਧ ਰਹੀ ਹੈ। ਅਸੀਂ ਬਾਈ ਦਾ ਇਲੈਕਸ਼ਨ ਵੀ ਇਕੱਲੇ ਲੜਿਆ ਤੇ ਚੌਵੀ ਦਾ ਇਲੈਕਸ਼ਨ ਵੀ ਇਕੱਲੇ ਲੜਿਆ। ਬਾਈ ਤੋਂ ਲੈ ਕੇ ਚੌਵੀ ਤੱਕ ਸਾਡੀ ਪਰਸੈਂਟੇਜ ਵਧੀ ਹੈ ਔਰ ਭਾਰਤੀ ਜਨਤਾ ਪਾਰਟੀ ਅੱਜ ਪੰਜਾਬ ਦੇ ਵਿੱਚ ਆਪਣੇ ਬਲਬੂਤੇ ਤੇ ਚੋਣ ਲੜਨ ਦੇ ਕਾਬਿਲ ਹੈ। ਅਸੀਂ ਜਿਹੜੇ ਮਹਾਨਗਰ ਹੈ ਉਹ ਵੀ ਇਕੱਲੇ ਲੜੇ, ਜਿਹੜੀਆਂ ਮਿਊਨਿਸਪੈਲਟੀਆਂ ਹੋਈਆਂ, ਪੰਚਾਇਤੀ ਜਿਹੜੀਆਂ ਨਗਰ ਪੰਚਾਇਤਾਂ ਹੋਈਆਂ, ਉਹ ਵੀ ਅਸੀਂ ਇਕੱਲੇ ਲੜੇ ਹਾਂ ਔਰ ਅੱਗੇ ਤੋਂ ਵੀ ਅਸੀਂ ਇਕੱਲੇ ਹੀ ਲੜਾਂਗੇ। ਪੰਜਾਬ ਦੇ ਵਿੱਚ ਸਾਨੂੰ ਵਿਸਾਖੀਆਂ ਦੀ ਲੋੜ ਨਹੀਂ ਹੈ। ਭਾਰਤੀ ਜਨਤਾ ਪਾਰਟੀ ਇਕੱਲੇ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਤੇ ਚੋਣ ਲੜੇਗੀ।
ਪੰਜਾਬੀ ਗਾਇਕ ਹਨੀ ਸਿੰਘ ਅਤੇ ਕਰਨ ਔਜਲਾ ਨੇ ਆਪਣੇ ਗੀਤਾਂ ਵਿੱਚ ਵਰਤੀ ਗਈ ਇਤਰਾਜ਼ਯੋਗ ਸ਼ਬਦਾਵਲੀ ਦੇ ਲਈ ਮਹਿਲਾ ਕਮਿਸ਼ਨ ਤੋਂ ਫੋਨ ਰਾਹੀਂ ਮੰਗੀ ਮੁਆਫੀ। ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਦਿੱਤੀ ਜਾਣਕਾਰੀ ਕਿ ਦੋਵੇਂ ਗਾਇਕ ਵਿਦੇਸ਼ ਵਿੱਚ ਹੋਣ ਕਾਰਨ ਦੋਵਾਂ ਵੱਲੋਂ ਫੋਨ ਤੇ ਮੰਗੀ ਗਈ ਮੁਆਫੀ। ਬਰਨਾਲਾ ਦੇ ਪਿੰਡ ਕਾਲੇਕੇ ਵਿਖੇ ਜ਼ਮੀਨੀ ਵਿਵਾਦ ਦੇ ਚਲਦੇ ਇੱਕ ਭਰਾ ਨੇ ਆਪਣੇ ਹੀ ਪੁਲਿਸ ਕਰਮਚਾਰੀ ਭਰਾ ਦਾ ਕੀਤਾ ਟਰੈਕਟਰ ਨਾਲ ਕੁਚਲ ਕੇ ਕਤਲ। ਦੋਵਾਂ ਭਰਾਵਾਂ ਦਰਮਿਆਨ ਲੰਬੇ ਸਮੇਂ ਤੋਂ ਚੱਲ ਰਿਹਾ ਸੀ ਜ਼ਮੀਨ ਨੂੰ ਲੈ ਕੇ ਝਗੜਾ। ਪੁਲਿਸ ਕਰ ਰਹੀ ਗੰਭੀਰਤਾ ਨਾਲ ਮਾਮਲੇ ਦੀ ਜਾਂਚ। ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਸਲਾਣੀ ਦੇ ਵਿੱਚ ਪੁਲਿਸ ਨੇ ਕੀਤੀ ਨਸ਼ਾ ਤਸਕਰ ਦੇ ਘਰ ਤੇ ਬੁਲਡੋਜ਼ਰ ਕਾਰਵਾਈ। ਪੁਲਿਸ ਮੁਤਾਬਕ ਦੋ ਭਰਾ ਕਰਦੇ ਨੇ ਨਸ਼ੇ ਦੀ ਤਸਕਰੀ ਤੇ ਦੋਵਾਂ ਦੇ ਖਿਲਾਫ ਨੇ ਨਸ਼ੇ ਦੇ ਚੌਦਾਂ ਪਰਚੇ ਦਰਜ।
ਵਿੱਚ ਅੱਜ ਅਸੀਂ ਪਿੰਡ ਸਲਾਨੀ ਦੇ ਵਿੱਚ ਖੜੇ ਹਾਂ, ਜਿੱਥੇ ਅ, ਸਰਪੰਚ ਸਾਹਿਬ ਜਿਹੜੇ ਇਹਨਾਂ ਦੇ ਹੈਗੇ ਆ ਪਿੰਡ ਦੇ, ਇਹਨਾਂ ਦੇ ਸਹਿਯੋਗ ਦੇ ਨਾਲ, ਬੀਡੀਪੀਓ ਸਾਹਿਬ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਅੱਜ ਇਹ ਸਾਰੀ ਕਾਰਵਾਈ ਕੀਤੀ ਹੈ। ਬੇਸਿਕਲੀ ਇੱਥੇ ਜਿਹੜੇ ਦੋ ਭਰਾ ਸੀਗੇ, ਜੱਗਾ ਖਾਂ ਤੇ ਮੁਕੱਦਰ ਖਾਂ, ਇਹ ਦੋ ਬੰਦੇ, ਇਹਨਾਂ ਤੇ ਟੋਟਲ ਚੌਦਾਂ ਪਰਚੇ ਦਰਜ ਹੈ ਅਲੱਗ-ਅਲੱਗ ਤਰ੍ਹਾਂ ਦੇ, ਜਿਹਦੇ ਵਿੱਚ ਪਰਚੇ ਜਿਹੜੇ ਹੈਗੇ ਆ ਨਸ਼ਾ ਅ, ਵੇਚਣ ਦੇ, ਇਹ ਨਸ਼ਾ ਵੇਚਦੇ ਰਹੇ ਆ, ਵੱਡੇ ਪੱਧਰ ਤੇ ਨਸ਼ਾ ਨਸ਼ੇ ਦੀ ਤਸਕਰੀ ਕਰਦੇ ਸੀ। ਇਸ ਤੋਂ ਇਲਾਵਾ ਇਲੀਗਲ ਦਾਰੂ ਦੀ ਸਮਗਲਿੰਗ ਕਰਦੇ ਸੀ, ਚੋਰੀ ਤੇ ਸਨੈਚਿੰਗ, ਖੋਹਾਂ ਕਰਦੇ ਸੀ ਇਲਾਕੇ ਦੇ ਵਿੱਚ। ਇਸ ਤਰੀਕੇ ਦੇ ਇਹਨਾਂ ਤੇ ਪਰਚੇ ਹੈ ਤੇ ਬਾਹਰ ਦੇ ਸੀਗੇ ਤੇ ਅ, ਪਿਛਲੇ ਦਸ ਬਾਰਾਂ ਸਾਲਾਂ ਤੋਂ ਇੱਥੇ ਰਹਿ ਰਹੇ ਸੀ। ਇਹਨਾਂ ਨੇ ਕਈ ਇੱਥੇ ਇਲੀਗਲ ਸੰਪਤੀਆਂ ਤੇ ਨਾਜਾਇਜ਼ ਕਬਜ਼ੇ ਕੀਤੇ ਸੀਗੇ ਤੇ ਸਰਪੰਚ ਸਾਹਿਬ ਤੇ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਅੱਜ ਇਹ ਸਾਰੀ ਕਾਰਵਾਈ ਇੱਥੇ ਅਮਲ ਚ ਲਿਆਂਦੀ ਜਾ ਰਹੀ ਹੈ। ਅੱਗੇ ਵੀ ਅ, ਇਸ ਤਰੀਕੇ ਦੀ ਕਾਰਵਾਈ ਅਮਲ ਚ ਲਿਆਂਦੀ ਅ, ਜਾਏਗੀ।
ਤਾਂ ਅਸੀਂ ਪੰਜਾਬ ਦੀ ਕੁਝ ਵੱਡੀਆਂ ਖਬਰਾਂ ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।